ਬੱਸ ਵਿੱਚ ਸਫ਼ਰ ਕਰਦੇ ਸਮੇਂ ਮੈਂ ਆਪਣੀ ਸੀਟ ਕੋਲ ਖੜ੍ਹੇ ਇੱਕ 80 ਕੁ ਸਾਲ ਦੇ ਬਜ਼ੁਰਗ ਨੂੰ ਗੱਲਾਂ ਬਾਤਾਂ ਕਰਦੇ ਹੋਏ ਪੁੱਛਿਆ, "ਬਾਪੂ ਜੀ, ਸਿਆਣੇ ਤੇ ਪੜ੍ਹੇ ਲਿਖੇ ਬੰਦੇ ਵਿੱਚ ਕੀ ਫਰਕ ਹੁੰਦਾ ਹੈ?" ਤਾਂ ਅੱਗੋਂ ਬਜ਼ੁਰਗਾਂ ਨੇ ਜੋ ਕਿਹਾ, ਉਹ ਤੁਸੀਂ ਵੀ ਸੁਣੋ। ਕਹਿੰਦੇ, ਸਿਆਣਾ ਬੰਦਾ ਪੜ੍ਹਿਆ ਲਿਖਿਆ ਵੀ ਹੋਵੇ, ਇਹ ਜ਼ਰੂਰੀ ਨਹੀਂ। ਸਿਆਣਾ ਬੰਦਾ ਪੜ੍ਹਿਆ ਲਿਖਿਆ ਵੀ ਹੋਵੇ, ਇਹ ਜ਼ਰੂਰੀ ਨਹੀਂ, ਪਰ ਪੜ੍ਹਿਆ ਲਿਖਿਆ ਸਿਆਣਾ ਵੀ ਹੋਵੇ, ਇਹ ਬਹੁਤ ਜ਼ਰੂਰੀ ਹੈ। ਪੜ੍ਹਿਆ ਲਿਖਿਆ ਬੰਦਾ ਸਿਆਣਾ ਵੀ ਹੋਵੇ, ਇਹ ਬਹੁਤ ਜ਼ਰੂਰੀ ਹੈ। ਪਰ ਸ਼ੇਰਾ, ਤੂੰ ਤਾਂ ਸਿਰਫ ਪੜ੍ਹਿਆ ਲਿਖਿਆ ਹੀ ਲੱਗਦਾ ਹੈ। ਮੈਂ ਕਿਹਾ, "ਬਾਪੂ ਜੀ, ਉਹ ਕਿਵੇਂ?" ਕਹਿੰਦੇ, ਜੇ ਸਿਆਣਾ ਹੁੰਦਾ ਤਾਂ ਹੁਣ ਤੱਕ ਸੀਟ ਨਾ ਛੱਡ ਦਿੰਦਾ। ਇਹ ਕਹਿ ਕੇ ਬਜ਼ੁਰਗ ਆਪਣੇ ਟਿਕਾਣੇ ਤੇ ਉਤਰ ਗਿਆ ਤੇ ਮੈਂ ਨਿੰਮੋ ਝਾਣਾ ਹੋਇਆ ਕਿੰਨਾ ਚਿਰ ਇਹੋ ਸੋਚਦਾ ਰਿਹਾ ਕਿ ਉਸ ਬਜ਼ੁਰਗ ਨਾਲ ਕੀਤੀ 1.5 ਮਿੰਟ ਦੀ ਗੱਲਬਾਤ ਮੈਨੂੰ ਉਹ ਸਬਕ ਪੜ੍ਹਾ ਗਈ ਜੋ ਮੈਂ ਜ਼ਿੰਦਗੀ 'ਚ ਅੱਜ ਤੱਕ ਨਹੀਂ ਪੜ੍ਹ ਸਕਿਆ।